ਹੁਣੇ ਹੁਣੇ ਕੈਨੇਡਾ ਤੋਂ ਬਹੁਤ ਜ਼ਿਆਦਾ ਵੱਡੀ ਖਬਰ ਨਿਕਲ ਕੇ ਆ ਰਹੀ ਹੈ। ਕੈਨੇਡਾ ਵੱਲੋਂ ਚੌਵੀ ਸਾਲਾ ਪੰਜਾਬੀ ਸਟੂਡੈਂਟ ਦੀ ਭਾਲ ਕੀਤੀ ਜਾ ਰਹੀ ਹੈ ਤੇ ਕੈਨੇਡਾ ਪੁਲਿਸ ਨੇ ਆਲ ਓਵਰ ਜਿੰਨੇ ਵੀ ਪੰਜਾਬੀ ਕਮਿਊਨਿਟੀ ਉਧਰਲੇ ਪਾਸੇ ਰਹਿੰਦੀ ਆ ਆਪਣੀ ਕੈਨੇਡਾ ਦੇ ਵਿੱਚ, ਉਹਨਾਂ ਦੀ ਮਦਦ ਮੰਗੀ ਹੈ। ਜਿਸ ਇਨਸਾਨ ਦੀ ਤੁਸੀਂ ਫੋਟੋ ਦੇਖ ਰਹੇ ਹੋ, ਇਹ ਲਾਸਟ ਪਿਕ ਆ ਉਸ ਇਨਸਾਨ ਦੀ। ਇਸ ਇਨਸਾਨ ਨੂੰ ਸਿਟੀ ਆਫ ਬਰੈਂਪਟਨ, ਜਿੰਨੇ ਵੀ ਮੇਰੇ ਭੈਣ ਭਰਾ ਬਰੈਂਪਟਨ ਦੇ ਵਿੱਚ ਰਹਿੰਦੇ ਆ, ਸਿਟੀ ਆਫ ਬਰੈਂਪਟਨ ਦੇ ਵਿੱਚ ਇਸ ਦੀ ਲਾਸਟ ਵਾਰ ਇਸ ਭਰਾ ਨੂੰ ਦੇਖਿਆ ਗਿਆ ਸੀ। ਮਾਪੇ, ਖਾਸ ਕਰਕੇ ਇਸ ਦਾ ਪਰਿਵਾਰ ਹੈ ਜੋ ਪੰਜਾਬ ਦੇ ਵਿੱਚ ਬੈਠਾ, ਬਹੁਤ ਜ਼ਿਆਦਾ ਚਿੰਤਾ ਦੇ ਵਿੱਚ ਹੈ, ਕਿਉਂਕਿ ਦੋ ਮਹੀਨੇ ਤੋਂ ਇਸ ਇਨਸਾਨ ਦੀ ਭਾਲ ਚੱਲ ਰਹੀ ਹੈ। ਦੋ ਮਹੀਨੇ ਤੋਂ ਇਹ ਭਰਾ ਲਾਪਤਾ ਹੈ ਕੈਨੇਡਾ ਸਿਟੀ ਆਫ ਬਰੈਂਪਟਨ ਦੇ ਵਿੱਚ। ਜੇਕਰ ਕਿਸੇ ਵੀ ਇਨਸਾਨ ਨੂੰ ਇਸ ਬਾਰੇ ਪਤਾ ਲੱਗਦਾ ਹੈ ਤਾਂ ਜ਼ਰੂਰ ਕੈਨੇਡਾ ਦੇ ਵਿੱਚ ਪੁਲਿਸ ਨੂੰ ਇਤਲਾਹ ਦਿਓ। ਹੁਣ ਇਸ ਦੇ ਪਿੱਛੇ ਵਜ੍ਹਾ ਕੀ ਨਿਕਲ ਕੇ ਆ ਰਹੀ ਹੈ ਕਿ ਇਹ ਇਨਸਾਨ ਗਾਇਬ ਕਿਉਂ ਹੋਇਆ? ਜਿੰਨੀ ਵੀ ਇਨਵੈਸਟੀਗੇਸ਼ਨ ਕੀਤੀ ਗਈ ਆ ਹੁਣ ਤੱਕ ਪੁਲਿਸ ਦੁਆਰਾ, ਉਹਨਾਂ ਸਵਾਰਾ ਦੁਆਰਾ ਇਹੀ ਗੱਲ ਕਹੀ ਜਾਂਦੀ ਹੈ ਕਿ ਕੈਨੇਡਾ ਦੇ ਵਿੱਚ ਜਿੰਨੇ ਵੀ ਪੰਜਾਬੀ ਸਟੂਡੈਂਟ ਆਉਂਦੇ ਆ ਜਾਂ ਫਿਰ ਜਿੰਨੇ ਵੀ ਇੰਡੀਅਨਸ ਆਉਂਦੇ ਆ, ਮੋਸਟ ਆਫ ਟਾਈਮ ਇਹ ਆਪਣੀ ਕਮਿਊਨਿਟੀ, ਆਪਣੇ ਕਲਚਰ ਕਰਕੇ ਕਾਫੀ ਜ਼ਿਆਦਾ ਆਲਰੇਡੀ ਬਹੁਤ ਜ਼ਿਆਦਾ ਬਦਨਾਮ ਅਤੇ ਕੰਮ ਨਾ ਮਿਲਣ ਦੀ ਵਜ੍ਹਾ ਨਾਲ ਫਸਟ ਥਿੰਗ। ਸੈਕਿੰਡ is, ਜੇਕਰ ਇਹਨਾਂ ਨੂੰ ਕੰਮ ਮਿਲ ਵੀ ਜਾਂਦਾ ਤੇ ਉੱਥੇ ਇਹਨਾਂ ਨੂੰ ਟਰੀਟ ਇਸ ਤਰੀਕੇ ਨਾਲ ਕੀਤਾ ਜਾਂਦਾ ਕਿ ਇਹ ਸਟ੍ਰੈਸ ਦੇ ਵਿੱਚ ਚਲੇ ਜਾਂਦੇ ਆ, ਇਹ ਡਿਪਰੈਸ਼ਨ ਦੇ ਵਿੱਚ ਚਲੇ ਜਾਂਦੇ ਆ ਤੇ ਇਹਨਾਂ ਦੀ ਕਮਿਊਨਿਟੀ ਦੇ ਲੋਕ ਹੀ ਇਹਨਾਂ ਦੀ ਮਦਦ ਨਹੀਂ ਕਰਦੇ। ਫੋਰ ਐਗਜ਼ਾਮਪਲ that, ਜੇਕਰ ਮੈਂ ਪੰਜਾਬੀ ਹਾਂ ਤਾਂ ਪੰਜਾਬੀ ਦੀ ਮਦਦ ਨਹੀਂ ਕਰਦਾ, ਇੱਕ ਉਸ ਇਨਸਾਨ ਤੋਂ ਫਾਇਦਾ ਚੱਕਣ ਦੀ ਕੋਸ਼ਿਸ਼ ਕਰਦਾ ਹਾਂ। ਜੇਕਰ ਕੈਨੇਡਾ ਗੌਰਮੈਂਟ ਇੱਕ ਘੰਟੇ ਦੇ ਪੰਦਰਾਂ, ਸੋਲਾਂ, ਵੀਹ ਡਾਲਰ ਦਿੰਦੀ ਆ ਕਿ ਤੁਸੀਂ ਕਮਾਈ ਕਰ ਸਕਦੇ ਹੋ ਐਜ਼ ਏ ਸਟੂਡੈਂਟ ਵੀਜ਼ੇ ਉੱਤੇ ਰਹਿ ਕੇ, ਪਰ ਇੱਥੋਂ ਦੇ ਲੋਕ ਜਿਹੜੇ ਕਮਿਊਨਿਟੀ ਪੰਜਾਬੀ ਹੀ ਹੈ, ਉਹਨਾਂ ਨੇ ਆਪਦੇ ਰੈਸਟੋਰੈਂਟ, ਆਪਦੇ ਕੰਮ ਸ਼ੁਰੂ ਕੀਤੇ ਹੋਏ ਆ, ਜਿਹੜੇ ਇਹਨਾਂ ਨੂੰ ਪੰਜ ਸੱਤ ਡਾਲਰ ਦੇ ਵਿੱਚ ਹੀ ਆਪਣੇ ਕੋਲੇ ਕੰਮ ਤੇ ਰੱਖ ਲੈਂਦੇ ਤੇ ਇਹਨਾਂ ਤੋਂ ਰੈਂਟ ਵੀ ਨਹੀਂ ਨਿਕਲ ਪਾਉਂਦੇ, ਜਿਸ ਦੀ ਵਜ੍ਹਾ ਨਾਲ ਇਹ ਡਿਪਰੈਸ਼ਨ ਦਾ ਸ਼ਿਕਾਰ ਹੁੰਦੇ ਆ ਤੇ ਇਹਨਾਂ ਦੀਆਂ ਮੌਤਾਂ ਆਪਾਂ ਨੂੰ ਅਕਸਰ ਹੀ ਦੇਖਣ ਨੂੰ ਮਿਲਦੀਆਂ। ਪਰ ਇਹ ਨੌਜਵਾਨ ਦੀ ਹਜੇ ਕਿਤੇ ਵੀ ਡੈੱਡ ਬੋਡੀ ਦੀ ਖਬਰ ਨਹੀਂ ਮਿਲੀ, ਨਾ ਹੀ ਕੋਈ ਸੁਰਾਗ ਮਿਲਿਆ। ਇਸ ਨੂੰ ਹਜੇ ਇਹੀ ਐਲਾਨ ਕੀਤਾ ਗਿਆ ਕਿ ਇਹ ਹਜੇ ਗਾਇਬ ਹੋ ਚੁੱਕਿਆ ਹੈ, ਇਸ ਦੀ ਭਾਲ ਚੱਲਦੀ ਹੈ, ਚੱਲ ਰਹੀ ਹੈ। ਜੇਕਰ ਕਿਸੇ ਵੀ ਭੈਣ ਨੂੰ, ਕਿਸੇ ਵੀ ਭਰਾ ਨੂੰ ਇਸ ਦੇ ਬਾਰੇ ਪਤਾ ਲੱਗਦਾ, ਜ਼ਰੂਰ ਕਮੈਂਟਾਂ ਵਿੱਚ ਵੀ ਦੱਸਿਓ ਤੇ ਪੁਲਿਸ ਨੂੰ ਵੀ ਇੱਕ ਇਤਲਾਹ ਕਰਿਓ। ਜੇਕਰ ਤੁਸੀਂ ਕਮੈਂਟਾਂ ਵਿੱਚ ਦੱਸੋਗੇ ਤੇ ਆਪਾਂ ਹੰਡਰਡ ਪਰਸੈਂਟ ਮਦਦ ਕਰਾਂਗੇ। ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰ ਦਿਓ ਇਸ ਵੀਡੀਓ ਨੂੰ। ਧੰਨਵਾਦ।